ਵਾਹਿਗੁਰੂ ਜੀ ਕੀ ਫਤਿਹ। ਮੈਂ Saraj Singh Sandhu sarpanch union ਤੇ ਸਾਡੇ ਚੇਅਰਮੈਨ ਸਾਹਿਬ ਤੇ ਜੱਸਾ ਜੀ, ਬਾਬਾ ਜੀ, ਪ੍ਰਧਾਨ ਜੀ, ਅਸੀਂ ਸਾਰੇ ਇੱਥੇ ਅੱਜ ਵਿਚਾਰ ਵਟਾਂਦਰਾ ਕਰ ਰਹੇ ਸੀਗੇ ਤੇ ਭੁਪਿੰਦਰ ਸਿੰਘ ਜਿਹੜਾ ਸਾਡੇ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਚੰਗਾ ਕੰਮ ਕਰ ਰਹੇ ਨੇ, ਕਿਉਂਕਿ ਨਸ਼ਾ ਬਹੁਤ ਜ਼ਿਆਦਾ ਫੜ ਰਹੇ ਨੇ। ਇਸ ਕਰਕੇ ਬਾਰਡਰ ਤੇ ਉੱਤੇ ਨਸ਼ਾ ਆ ਹੀ ਬੜਾ ਰਿਹਾ ਤੇ ਜਿੰਨਾ ਉਹ ਨਸ਼ਾ ਫੜ ਰਹੇ ਨੇ, ਮੈਂ ਕਹਿੰਦਾ ਵੀ ਬ- ਉਹ ਤਾਰੀਫ ਦੇ ਪਾਤਰ ਨੇ ਤੇ ਬਹੁਤ ਵਧੀਆ ਜਿਹੜਾ ਉਹ ਕੰਮ ਕਰ ਰਹੇ ਨੇ। ਤੇ ਇਸ ਕਰਕੇ ਜਿਹੜੀ ਅਸੀਂ ਖਸਖਸ ਦੀ ਖੇਤੀ ਦੀ ਵੀ ਆਵਾਜ਼ ਚੱਕਦੇ ਹਾਂ ਸਰਕਾਰ ਤੱਕ ਵੀ ਖਸਖਸ ਦੀ ਜਿਹੜੀ ਖੇਤੀ ਹੋਣੀ ਚਾਹੀਦੀ ਹੈ, ਕਿਉਂਕਿ ਜੇ ਖਸਖਸ ਦੀ ਖੇਤੀ ਹੋ ਜੇ ਤੇ ਜਿਹੜਾ ਇਹ ਚਿੱਟਾ, ਜਿਹੜੀ ਇਹ ਚਿੱਟੇ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ ਨੇ ਤੇ ਇਹਦੇ ਤੋਂ ਛੁਟਕਾਰਾ ਜਿਹੜਾ ਹੋ ਸਕਦਾ, ਕਿਉਂਕਿ ਜਿਹੜੇ ਨੌਜਵਾਨ ਨੇ ਇਹ ਨ- ਚਿੱਟੇ ਦੇ ਵਿੱਚ ਬਹੁਤ ਜ਼ਿਆਦਾ ਪੈ ਚੁੱਕੇ ਨੇ। ਜਿਹੜਾ ਖਸਖਸ ਹੈ, ਖਸਖਸ ਨਾਲ ਅੱਜ ਤੱਕ ਸਾਡੇ ਪੁਰਾਣੇ ਬਜ਼ੁਰਗ ਖਾਂਦੇ ਸੀਗੇ, ਕਿੰਨੀਆਂ ਕਿੰਨੀਆਂ ਉਮਰਾਂ ਲੰਮੀਆਂ ਹੁੰਦੀਆਂ ਸੀ, ਕੋਈ ਉਹਨਾਂ ਨਾਲ ਰੋਗ ਬਿਮਾਰੀ ਨਹੀਂ ਲੱਗਦਾ ਬੰਦੇ ਨੂੰ, ਕੋਈ ਉਹ ਮਤਲਬ ਕਿ ਨੌਜਵਾਨ ਵਧੀਆ, ਕੋਈ ਕਿਸੇ ਪੱਖੋਂ ਵੀ ਉਹ ਕਮਜ਼ੋਰ ਨਹੀਂ ਹੁੰਦੇ ਸੀਗੇ। ਤੇ ਇਸ ਕਰਕੇ ਜਿਹੜੀ ਅਸੀਂ ਸਰਕਾਰ ਤੋਂ ਮੰਗ ਕਰਦੇ ਸੀਐਮ ਸਾਹਿਬ ਤੋਂ ਵੀ ਜਿਹੜੀ ਉਹ ਖਸਖਸ ਦੀ ਖੇਤੀ ਬਾਰੇ ਜਿਹੜੀ ਉਹਨਾਂ ਨੂੰ ਵਿਚਾਰ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।